ਇਹਦਾ ਕੁਝ ਨਹੀਂ, ਸਿਰਫ ਜਾਦੂ ਸੀਗਾ ਇਹਦੇ ਕੋਲ। ਜਾਦੂ ਕਲਕੱਤੇ ਸਿੱਖਿਆ, ਪਤਾ ਨਹੀਂ ਸ਼ਾਇਦ ਸਾਊਥ ਅਫਰੀਕਾ ਦਾ, ਸਾਊਥ ਅਫਰੀਕਾ ਦਾ ਇਹਨੇ ਜਾਦੂ ਸਿੱਖਿਆ, ਉੱਥੋਂ ਹੀ ਸਿੱਖ ਕੇ ਆਇਆ। BIBLE ਤਾਂ ਇਹਨੇ ਪੜ੍ਹੀ ਨਹੀਂ, ਮੈਨੂੰ ਲੱਗਦਾ ਜੇ BIBLE ਪੜ੍ਹੀ ਹੁੰਦੀ ਅੱਜ ਇਹਦੇ ਨਾਲ ਆਹ ਕੰਮ ਨਾ ਹੁੰਦਾ।
ਲੱਗਦਾ ਵੀ ਇਹੋ ਜਿਹੇ ਜਿਹੜੇ ਪਾਸਟਰ ਆਪਣੇ ਆਪ ਨੂੰ ਪਾਸਟਰ ਕਹਾਉਂਦੇ ਨੇ, ਇਹ ਪਾਸਟਰ ਕਰਨ ਦੇ ਲਾਇਕ ਹੈ? ਕਿਉਂਕਿ ਪਵਿੱਤਰ BIBLE ਜਿਹੜੀ ਹੈ, ਧਰਮ ਨਹੀਂ ਮਾੜਾ, ਧਰਮ ਦੇ ਉੱਪਰ ਨਹੀਂ ਗੱਲ ਕਰਦੇ। ਲੱਗਦਾ ਕਿ ਇਹਨੇ BIBLE ਦਾ ਉਲੰਘਣਾ ਕੀਤੀ ਹੈ, ਆਪਣੇ ਆਪ ਨੂੰ ਪਾਸਟਰ ਜਿਹੜਾ ਕਹਾਇਆ, ਇੱਦਾਂ ਦੇ ਕੁਕਰਮ ਕੀਤੇ ਆ।
ਦੇਖੋ, BIBLE ਇਹ ਕੁਝ ਨਹੀਂ ਸਿਖਾਉਂਦੀ। BIBLE 'ਚ ਇਦਾਂ ਦਾ ਕੁਝ ਨਹੀਂ ਲਿਖਿਆ ਕਿ ਇਹ ਜਾਦੂਗਰ ਦਿਖਾਵੇ। BIBLE ਸਿਰਫ ਇਹ ਕਹਿੰਦੀ ਪਰਮੇਸ਼ਰ ਨਾਲ ਤੁਸੀਂ ਜੁੜੋ, ਕਿ ਪਰਮੇਸ਼ਰ ਇਹ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਦਾ ਗਲਤ ਕਰੋ। ਸਭ ਸਿਖਾਉਂਦੀ BIBLE ਜੋ ਕਿਸੇ ਦਾ ਮਾੜਾ ਨਾ ਕਰੋ, ਪਰ ਇਹ ਲੋਕਾਂ ਦਾ ਮਾੜਾ ਇਹਨੇ ਕਿਸੇ ਦੇ ਛੱਡੇ ਹੀ ਨਹੀਂ। ਜਿਹੜਾ ਇਹ ਪਾਸਟਰ ਹੈ, ਇਹਨੇ ਨਾਂ ਬਦਨਾਮ ਕਰਕੇ ਰੱਖਿਆ ਸੀ ਇੱਕ ਕ੍ਰਿਸਚਨ ਧਰਮ ਦਾ। ਕ੍ਰਿਸਚਨ ਧਰਮ ਬਹੁਤ ਉੱਪਰ ਹੈ ਅੱਜ ਦੀ ਡੇਟ 'ਚ, ਤੇ ਇਹਨੇ ਬਦਨਾਮ ਕਰਕੇ ਰੱਖਿਆ ਸੀ। ਇਹਨੇ ਆਪਣੇ ਜਾਦੂਗਰ 'ਚ ਠੀਕ ਕਰਤਾ, ਕਿਸੇ ਦੇ ਹੱਥ ਰੱਖ ਕੇ 25,000 ਲੈ ਲਿਆ, ਕਿਸੇ ਦੇ ਗੋਲਡ ਪ੍ਰੇਅਰ ਕਰ ਲਏ, ਲੱਖ ਰੁਪਏ ਲੈ ਲਿਆ, 50,000, ਇੱਦਾਂ ਬਦਨਾਮ ਕਰਕੇ, ਮਤਲਬ ਝਾਂਸੇ 'ਚ ਲੋਕ ਆਉਂਦੇ ਬਦਨਾਮ ਕਰਕੇ। ਕੋਈ ਫਿਲਮ ਐਕਟਰ ਬੁਲਾ ਲਿਆ ਕਿ ਉਹਨੂੰ ਪੈਸੇ ਦੇ ਕੇ ਕਿ ਸਾਡੀ ਐਡਵਰਟਾਈਜ਼ਮੈਂਟ ਕਰ ਜੇ। ਲੋਕ ਦੇਖਦੇ ਸੀ ਯਾਰ ਵੀ ਉਹ ਵੀ ਬੰਦਾ ਉੱਥੇ ਜਾ ਰਿਹਾ ਏ, ਪਰ ਲੋਕਾਂ ਨੂੰ ਅੰਦਰਲਾ ਕੁਝ ਪਤਾ ਹੀ ਨਹੀਂ ਸੀਗਾ ਵੀ ਚੱਲ ਕੀ ਰਿਹਾ। ਐਡੇ ਹੀ ਬਹੁਤ ਹੈ ਕਿ ਇਹਨੂੰ ਅਰੈਸਟ ਕਰ ਲਿਆ। ਜਿਹੜਾ ਕਹਿੰਦਾ ਸੀ ਨਾ ਕਿ ਮੇਰੀ ਪਾਕਟ 'ਚ ਹੈ, ਮੇਰਾ ਪ੍ਰਸ਼ਾਸਨ ਮੇਰੀ ਪਾਕਟ 'ਚ ਹੈ, ਸਰਕਾਰ ਮੇਰੀ ਪਾਕਟ, ਤੁਸੀਂ ਕੁਝ ਨਹੀਂ ਕਰ ਸਕਦੇ। ਅਸੀਂ ਪਿੱਛੇ ਨਹੀਂ, ਕਦੇ ਨਹੀਂ ਹਟੇ, ਨਾ ਹਟਣ ਵਾਲੇ ਆ। ਅਸੀਂ ਹੋਰ ਵੀ ਮਹਿਲਾ ਜਿਹੜੀਆਂ ਇਹਨਾਂ ਨੇ ਸ਼ੋਸ਼ਣ ਕੀਤਾ, ਅਸੀਂ ਉਹਨਾਂ ਨੂੰ ਵੀ ਸਾਹਮਣੇ ਲੈ ਕੇ ਆਵਾਂਗੇ ਬਹੁਤ ਜਲਦੀ। ਜਿਵੇਂ ਹੁਣ ਕਪੂਰਥਲਾ ਦੀ ਗੱਲ ਕਰੀਏ, ਉਹ ਵੀ ਸਾਹਮਣੇ ਆਏ ਆ। ਇੱਕ ਕੁੜੀ ਮੁੰਡਾ ਜਿਹੜਾ ਉੱਥੇ ਬੰਦੀ ਬਣਾ ਕੇ ਰੱਖਿਆ ਨੇ ਮਿਨਿਸਟਰੀ 'ਚ, ਅਸੀਂ ਉੱਥੇ ਕੱਲ੍ਹ ਤੋਂ ਬਾਅਦ ਉੱਥੇ ਧਾਵਾ ਬੋਲਾਂਗੇ ਕਿ ਇਹਨੂੰ ਉੱਥੋਂ ਕੱਢਿਆ ਜਾਵੇ, ਜਿਹੜੇ ਬੰਦੀ ਬਣਾ ਕੇ ਰੱਖੇ ਇਹਨਾਂ ਨੇ ਦੋ।
ਸੋ ਅੱਜ ਮੋਹਾਲੀ ਮਾਨਯੋਗ ਅਦਾਲਤ ਵੱਲੋਂ ਇੱਕ ਪਾਦਰੀ ਬਰਜਿੰਦਰ ਨੂੰ ਜਿਹੜਾ ਕਿ ਦੋਸ਼ੀ ਕਰਾਰ ਦਿੱਤਾ ਗਿਆ, ਕਿਉਂਕਿ 2018 ਦੇ ਵਿੱਚ ਜਿਹੜਾ ਇੱਕ ਕੇਸ ਰੇਪ ਦਾ ਕੇਸ ਸੀ, ਜਿਹਦੇ ਵਿੱਚ ਇਹਨਾਂ ਨੂੰ ਸਜ਼ਾ ਵੀ ਹੋਈ ਸੀ, ਪਰੰਤੂ ਇਹ ਜ਼ਮਾਨਤ ਤੇ ਆ ਗਿਆ ਸੀ। ਉਸ ਤੋਂ ਉਪਰੰਤ ਇਹ ਕੇਸ ਜਿਹੜਾ 18 ਤੋਂ ਲੈ ਕੇ 25 ਤੱਕ ਚੱਲਦਾ ਰਿਹਾ। ਅੱਜ ਯਾਨੀ ਕਿ 27, 28 ਮਾਰਚ 2025 ਨੂੰ ਜਿਹੜਾ ਉਹਦਾ ਮਾਨਯੋਗ ਜੱਜ ਸਾਹਿਬ ਨੇ ਫੈਸਲਾ ਕੀਤਾ, ਜਿਹਦੇ ਵਿੱਚ ਜਿਹੜੀ ਸਜ਼ਾ ਤੇ ਉਹ ਪਹਿਲੀ ਤਰੀਕ ਨੂੰ ਸੁਣਾਈ ਜਾਏਗੀ, ਪਰ ਦੋਸ਼ੀ ਕਰਾਰ ਦਿੱਤਾ। ਇਹਦੇ ਵਿੱਚ ਛੇ ਜਿਹੜੇ ਦੋਸ਼ੀ ਦੂਏ ਸੀ ਜਿਨ੍ਹਾਂ ਦੇ ਨਾਮਜ਼ਦ ਸੀ, ਜਿਨ੍ਹਾਂ ਵਿੱਚੋਂ ਪੰਜਾਂ ਨੂੰ ਬਰੀ ਕਰ ਦਿੱਤਾ ਗਿਆ। ਇੱਕ ਦੀ ਮੌਤ ਹੋ ਚੁੱਕੀ ਸੀ, ਪੰਜਾਂ ਦੇ ਵਿੱਚ ਬਰੀ ਕਰ ਦਿੱਤਾ ਗਿਆ। ਆਹ ਜਿਹੜਾ ਮੁੱਖ ਆਰੋਪੀ ਸੀ, ਜਿਹੜਾ ਆਪਣੇ ਆਪ ਨੂੰ ਪ੍ਰੋਫਿਟ ਕਹਿੰਦਾ ਸੀ ਬਰਜਿੰਦਰ, ਜਿਹੜਾ ਕਿ ਜਲੰਧਰ ਦੀ ਚਰਚ ਜਾਂ ਮੋਹਾਲੀ ਦੀ ਚਰਚ ਚਲਾਉਂਦਾ ਸੀ, ਅੱਜ ਉਹਨੂੰ ਦੋਸ਼ੀ ਕਰਾਰ ਦੇ ਕੇ ਜਿਹਦੀ ਸਜ਼ਾ ਪਹਿਲੀ ਤਰੀਕ ਨੂੰ ਸੁਣਾਈ ਜਾਵੇਗੀ। ਸੋ ਉਸ ਨੂੰ ਲੈ ਕੇ ਸਾਡੇ ਨਾਲ ਨੇ ਸਿਮਰਨਜੀਤ ਸਿੰਘ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਨੇ ਮੋਹਾਲੀ ਤੋਂ, ਸ਼ਿਵ ਸੈਨਾ ਤੋਂ, ਔਰ ਉਹਨਾਂ ਨੇ ਜਿਹੜੀ ਰੇਪਿਸਟ ਲੜਕੀ ਸੀ, ਜਿਹਦੇ ਤੇ ਵੱਲੋਂ ਰੇਪ ਦਾ ਜਿਹੜਾ ਕੇਸ ਲਗਾਇਆ ਗਿਆ ਸੀ, ਉਹ ਮਹਿਲਾ ਦੇ ਸਾਥ ਦਿੱਤਾ। ਕਾਫੀ ਦੇਰ ਜਿਹੜਾ ਇਹਨਾਂ ਨੇ ਸੰਘਰਸ਼ ਵਿੱਢਿਆ। ਅੱਜ ਮਾਨਯੋਗ ਅਦਾਲਤ ਦੇ ਨੇ ਜਿਹੜਾ ਸਜ਼ਾ ਜਿਹੜੀ ਆ ਉਹ ਤੈਅ ਕਰ ਦਿੱਤੀ ਆ, ਭਾਵੇਂ ਕਿ ਉਹ ਸਜ਼ਾ ਦੀ ਕਿੰਨੇ ਸਾਲ ਦੀ ਹੈ, ਇਹ ਪਹਿਲੀ ਤਰੀਕ ਨੂੰ ਦੱਸਿਆ ਜਾਵੇਗਾ। ਸੋ ਸਿਮਰਨਜੀਤ ਸਿੰਘ, ਕਿਵੇਂ ਲੱਗਦਾ ਹੈ ਕਿ ਜਿਹੜਾ ਅੱਜ ਇਸ ਪਾਦਰੀ ਨੂੰ ਸਜ਼ਾ ਦਿੱਤੀ ਗਈ ਆ, ਕਿੰਨਾ ਕੁ ਰੋਲ ਜਿਹੜਾ ਪਹਿਲਾਂ ਤਾਂ ਤੁਸੀਂ ਮਹਿਲਾ ਨੇ ਨਿਭਾਇਆ?
ਦੇਖੋ, ਜਿਹੜਾ ਰੋਲ ਤਾਂ ਹੈ ਜੀ 2018 ਤੋਂ ਕਰਦੇ ਪਏ ਆ ਕਿ ਇਹਨੂੰ ਸਜ਼ਾ ਹੋਵੇ। 2018 ਤੋਂ ਲੜਦੇ ਆ ਰਹੇ ਅਸੀਂ। ਤੋ ਹੁਣ ਉਹ ਤੋਂ ਬਾਅਦ ਚ ਅੱਜ ਇਹਨੂੰ ਸਜ਼ਾ ਸੁਣਾਈ ਗਈ ਹੈ ਤੇ ਸਜ਼ਾ 1 ਤਰੀਕ ਨੂੰ ਸੁਣਾਈ ਗਈ। ਅੱਜ ਮਤਲਬ ਅਰੈਸਟ ਕੀਤਾ ਗਿਆ।
ਅਰੈਸਟ ਕੀਤਾ ਗਿਆ ਤੇ ਇੱਕ ਤਰੀਕ ਨੂੰ ਸਜ਼ਾ ਸੁਣਾਈ ਜਾਏਗੀ। ਉਹ 10 ਸਾਲ ਵੀ ਹੋ ਸਕਦੇ, 20 ਸਾਲ, ਉਹ ਆਪਾਂ ਨੂੰ ਨਹੀਂ ਪਤਾ। ਐਡੇ ਹੀ ਬਹੁਤ ਹੈ ਕਿ ਇਹਨੂੰ ਅਰੈਸਟ ਕਰ ਲਿਆ। ਜਿਹੜਾ ਕਹਿੰਦਾ ਸੀ ਨਾ ਕਿ ਮੇਰੀ ਪਾਕਟ 'ਚ ਹੈ, ਮੇਰਾ ਪ੍ਰਸ਼ਾਸਨ ਮੇਰੀ ਪਾਕਟ 'ਚ ਹੈ, ਸਰਕਾਰ ਮੇਰੇ ਪਾਕਟ, ਤੁਸੀਂ ਕੁਝ ਨਹੀਂ ਕਰ ਸਕਦੇ ਸਾਨੂੰ। ਇਹਨੇ ਕ੍ਰੋਸ ਪਰਚੇ ਵੀ ਕਰਾਏ ਤੇ ਅਸੀਂ ਪਿੱਛੇ ਨਹੀਂ ਹਟੇ ਕਿ ਫੈਸਲਾ ਕਰ ਲਏਗੇ। ਅਸੀਂ ਪਿੱਛੇ ਨਹੀਂ, ਕਦੇ ਨਹੀਂ ਹਟੇ, ਨਾ ਹਟਣ ਵਾਲੇ ਆ। ਅਸੀਂ ਹੋਰ ਵੀ ਮਹਿਲਾ ਜਿਹੜੀਆਂ ਨੇ ਸ਼ੋਸ਼ਣ ਕੀਤਾ, ਅਸੀਂ ਉਹਨਾਂ ਨੂੰ ਵੀ ਸਾਹਮਣੇ ਲੈ ਕੇ ਆਵਾਂਗੇ ਬਹੁਤ ਜਲਦੀ। ਜਿਵੇਂ ਹੁਣ ਕਪੂਰਥਲਾ ਦੀ ਗੱਲ ਕਰੀਏ, ਉਹ ਵੀ ਸਾਹਮਣੇ ਆਏ ਆ। ਲੋਕਲ ਕੁੜੀ ਸੀਗੀ, ਉਹਨਾਂ ਨੂੰ ਵੀ ਸਾਹਮਣੇ ਲੈ ਕੇ ਆਏ ਆ। ਤੇ ਇਦਾਂ ਦੀਆਂ ਬਹੁਤ ਸਾਰੀਆਂ ਨੇ। ਕੁੜੀ ਮੁੰਡਾ ਜਿਹੜਾ ਉੱਥੇ ਬੰਦੀ ਬਣਾ ਕੇ ਰੱਖਿਆ ਨੇ ਮਿਨਿਸਟਰੀ 'ਚ, ਅਸੀਂ ਉੱਥੇ ਕੱਲ ਤੋਂ ਬਾਅਦ ਉੱਥੇ ਧਾਵਾ ਬੋਲਾਂਗੇ ਕਿ ਇਹਨੂੰ ਉੱਥੋਂ ਕੱਢਿਆ ਜਾਵੇ ਜਿਹੜੇ ਬੰਦੀ ਬਣਾ ਕੇ ਰੱਖੇ ਇਹਨਾਂ ਨੇ ਦੋ। ਮੈਂ ਇਹੀ ਕਹਿਣਾ ਚਾਹੁੰਦਾ ਬਾਕੀ ਹੋਰ ਕੋਈ ਵੀ ਹੋਵੇ, ਹੁਣ ਡਰਨ ਦੀ ਲੋੜ ਨਹੀਂ, ਤੁਹਾਨੂੰ ਕੈਮਰੇ ਦੇ ਅੱਗੇ ਬੋਲਣ ਦੀ ਲੋੜ ਹੈ। ਮੈਂ ਇਹੀ ਕਹਿਣਾ ਚਾਹੁੰਦਾ ਫਿਲਹਾਲ।
ਅੱਛਾ, ਆਪਣੇ ਸਿਮਰਨ ਜੀ, ਜਿਵੇਂ ਤੁਸੀਂ ਦੱਸਿਆ ਕਿ ਬੋਲਣ ਦੀ ਲੋੜ ਨਹੀਂ, ਇਹ ਬਹੁਤ ਸਾਰੇ ਜਿੱਦਾਂ ਪਹਿਲਾਂ ਤੁਸੀਂ ਦੱਸਿਆ, ਇਹ ਕੁੜੀ ਦਾ ਵੀ ਕੇਸ ਸੀਗਾ, ਉਸ ਤੋਂ ਬਾਅਦ ਜਿਵੇਂ ਕਪੂਰਥਲਾ ਦੀ ਇੱਕ ਲੇਡੀ ਆ, ਉਹਨੇ ਵੀ ਇਹ ਆਰੋਪ ਲਾਇਆ ਕਿ ਮੈਨੂੰ ਇਹਨੇ ਛੇੜਛਾੜ ਕੀਤੀ ਸੀ, ਉਹ ਵੀ ਕੋਈ 2018 ਦੇ ਨਾਲ ਮਿਲਦਾ ਜੁਲਦਾ ਮਾਮਲਾ ਸੀ। ਫਿਰ ਇੱਕ ਸੀਸੀਟੀਵੀ ਫੁਟੇਜ ਬਾਰੇ ਜਿਹਦੇ ਵਿੱਚ ਉਹ ਮਹਿਲਾ ਨੂੰ ਕੁੱਟਦਾ ਨਜ਼ਰ ਆ, ਮੁੰਡੇ ਨੂੰ ਕੁੱਟਦਾ ਨਜ਼ਰ ਆ ਰਿਹਾ। ਲੱਗਦਾ ਵੀ ਇਹੋ ਜਿਹੇ ਜਿਹੜੇ ਪਾਸਟਰ ਆਪਣੇ ਆਪ ਨੂੰ ਪਾਸਟਰ ਕਹਾਉਂਦੇ ਨੇ, ਇਹ ਪਾਸਟਰ ਕਰਨ ਦੇ ਲਾਇਕ ਹੈ? ਕਿਉਂਕਿ ਪਵਿੱਤਰ BIBLE ਜਿਹੜੀ ਹੈ, ਧਰਮ ਨਹੀਂ ਮਾੜਾ, ਧਰਮ ਦੇ ਉੱਪਰ ਨਹੀਂ ਗੱਲ ਕਰਦੇ, ਧਰਮ ਦੇ ਵਿੱਚ ਤੇ ਜਿਹੜੇ ਪਰਮੇਸ਼ਰ ਆ ਜਾਂ BIBLE ਦੇ ਬੜਾ ਸਤਿਕਾਰ ਕੀਤਾ ਜਾਂਦਾ, ਪਾਸਟਰ ਦਾ ਇੱਕ ਵੱਡਾ ਰੁਤਬਾ ਹੁੰਦਾ ਹੈ। ਲੱਗਦਾ ਕਿ ਇਹਨੇ BIBLE ਦਾ ਉਲੰਘਣਾ ਕੀਤੀ ਹੈ, ਆਪਣੇ ਆਪ ਨੂੰ ਪਾਸਟਰ ਜਿਹੜਾ ਕਹਾਇਆ, ਇੱਦਾਂ ਦੇ ਕੁਕਰਮ ਕੀਤੇ ਆ, ਉਹ ਇੱਕ ਇਨਸਾਨੀਅਤ ਤੌਰ ਤੇ ਖਤਮ ਹੈ ਇਹ ਬੰਦਾ।
ਦੇਖੋ, BIBLE ਇਹ ਕੁਝ ਨਹੀਂ ਸਿਖਾਉਂਦੀ। BIBLE 'ਚ ਇਦਾਂ ਦਾ ਕੁਝ ਨਹੀਂ ਲਿਖਿਆ ਕਿ ਇਹ ਜਾਦੂਗਰ ਦਿਖਾਵੇ। BIBLE ਸਿਰਫ ਇਹ ਕਹਿੰਦੀ ਪਰਮੇਸ਼ਰ ਨਾਲ ਤੁਸੀਂ ਜੁੜੋ, ਕਿ ਪਰਮੇਸ਼ਰ ਇਹ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਦਾ ਗਲਤ ਕਰੋ। ਬਿਲਕੁਲ ਉਹ BIBLE ਪੜ੍ਹਨਾ ਜੋ ਵੀ ਸਿਖਾਉਂਦੇ ਵਧੀਆ ਸਿਖਾਉਂਦੇ, ਬੱਚਿਆਂ ਨੂੰ ਬਾਰੇ ਕਿ ਪੜ੍ਹਾਈ ਕਰਾਓ, ਇਹਨਾਂ ਦੀ ਪੜ੍ਹਾਈ ਲਿਖਾਈ ਹੋਣੀ ਚਾਹੀਦੀ ਹੈ, ਤੁਸੀਂ ਕਿਸੇ ਦਾ ਬੁਰਾਈ ਨਾ ਕਰੋ, ਇਹ ਚੀਜ਼ਾਂ ਸਭ ਸਿਖਾਉਂਦੀ BIBLE ਜੋ। ਕਿਸੇ ਦਾ ਮਾੜਾ ਨਾ ਕਰੋ, ਪਰ ਇਹ ਲੋਕਾਂ ਦਾ ਮਾੜਾ ਇਹਨੇ ਕਿਸੇ ਦਾ ਛੱਡਿਆ ਹੀ ਨਹੀਂ। ਕਿਸੇ ਦੇ 307 ਦਾ ਪਰਚਾ ਸੀ ਇਹ ਤੇ ਕਿਸੇ ਦੇ ਲੜਾਈ ਦਾ, ਕੋਈ ਰੇਪ ਦਾ, ਕੋਈ ਛੇੜਛਾੜ ਦਾ, ਕੋਈ ਕੁੱਟ ਮਾਰ ਦਾ ਵੀ। ਕਿੱਦਾਂ ਦਾ ਪਾਸਟਰ ਹੈ ਇਹਨੇ ਹੋਰ ਪਾਸਟਰਾਂ ਦਾ ਵੀ ਨਾਂ ਬਦਨਾਮ ਕਰਕੇ ਰੱਖਿਆ ਇਸ ਬੰਦੇ ਨੇ। ਜਿਵੇਂ ਕਿ ਹੁਣ ਕਪੂਰਥਲਾ ਦੀ ਗੱਲ ਕਰੀਏ, ਛੋਟੀ ਬੱਚੀ ਸੀ ਉਸ ਟਾਈਮ, 15 ਸਾਲ ਦੀ ਸੀਗੀ ਜਿਸ ਟਾਈਮ ਉਹਦੇ ਨਾਲ ਛੇੜਛਾੜ ਕੀਤੀ ਸੀ। ਹੁਣ ਉਹ 'ਤੇ ਪੋਸਕੋ ਐਕਟ ਲੱਗ ਚੁੱਕਿਆ, ਹੁਣ ਮਤਲਬ ਇਹ ਜੇਲ੍ਹ ਤੋਂ ਕਦੇ ਬਾਹਰ ਨਹੀਂ ਆਊਗਾ। ਮੈਂ ਹੋਰ ਪਾਸਟਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇੱਦਾਂ ਦਾ ਕੰਮ ਨਾ ਕਰਿਓ। ਵਧੀਆ ਤੁਸੀਂ ਪਾਸਟਰ, ਤੁਹਾਡਾ ਨਾਂ ਹੈਗਾ ਏ। ਮੈਂ ਕਹਿੰਦਾ ਧਰਮ ਮਾੜਾ ਨਹੀਂ ਹੈਗਾ, ਨਾ ਕੋਈ ਧਰਮ ਮਾੜਾ ਹੋਇਆ। ਜਿਹੜਾ ਇਹ ਪਾਸਟਰ ਹੈ, ਇਹਨੇ ਨਾਂ ਬਦਨਾਮ ਕਰਕੇ ਰੱਖਿਆ ਸੀ ਇੱਕ ਕ੍ਰਿਸਚਨ ਧਰਮ ਦਾ। ਕ੍ਰਿਸਚਨ ਧਰਮ ਬਹੁਤ ਉੱਪਰ ਹੈ ਅੱਜ ਦੀ ਡੇਟ 'ਚ, ਤੇ ਇਹਨੇ ਬਦਨਾਮ ਕਰਕੇ ਰੱਖਿਆ ਸੀ। ਇਹਨੇ ਆਪਣੇ ਜਾਦੂਗਰ 'ਚ ਠੀਕ ਕਰਤਾ, ਕਿਸੇ ਦੇ ਹੱਥ ਰੱਖ ਕੇ 25,000 ਲੈ ਲਿਆ, ਕਿਸੇ ਦੇ ਗੋਲਡ ਪ੍ਰੇਅਰ ਕਰ ਲਏ, ਲੱਖ ਰੁਪਏ ਲੈ ਲਿਆ, 50,000, ਇੱਦਾਂ ਬਦਨਾਮ ਕਰਕੇ, ਮਤਲਬ ਝਾਂਸੇ 'ਚ ਲੋਕ ਆਉਂਦੇ ਬਦਨਾਮ ਕਰਕੇ। ਕੋਈ ਫਿਲਮ ਐਕਟਰ ਬੁਲਾ ਲਿਆ ਕਿ ਉਹਨੂੰ ਪੈਸੇ ਦੇ ਕੇ ਕਿ ਸਾਡੀ ਐਡਵਰਟਾਈਜ਼ਮੈਂਟ ਕਰ ਜੇ। ਲੋਕ ਦੇਖਦੇ ਸੀ ਯਾਰ ਵੀ ਉਹ ਵੀ ਬੰਦਾ ਉੱਥੇ ਜਾ ਰਿਹਾ ਏ, ਪਰ ਲੋਕਾਂ ਨੂੰ ਅੰਦਰਲਾ ਕੁਝ ਪਤਾ ਹੀ ਨਹੀਂ ਸੀਗਾ ਵੀ ਚੱਲ ਕੀ ਰਿਹਾ ਕੀ ਨਹੀਂ। ਜਿਹੜਾ ਇਹਦੇ ਝਾਂਸੇ 'ਚ ਫਸ ਜਾਂਦਾ ਸੀਗਾ, ਉਹ ਬਸ ਖਤਮ ਹੀ ਸੀਗਾ।
ਜਿੱਦਾਂ ਇਹ ਪਾਸਟਰ ਜਿਹੜਾ ਸੀ ਦੂਜੇ ਦੇ ਭਵਿੱਖਬਾਣੀ ਕਰ ਦਿੰਦਾ ਸੀ, ਨਾਂ ਲੈ ਕੇ ਠਾਲਣਾ ਜੀ, ਅਸੀਂ ਮਤਲਬ ਕੌਣ ਫਲਾਨਾ ਕੌਣ ਆ, ਉੱਠੋ ਜੀ, ਤੂੰ ਠੀਕ ਹੋ ਗਈ, ਤੂੰ ਵੀਲ ਤੇ ਚੱਲ ਪਈ, ਤੂੰ ਭਵਿੱਖ। ਉਹਨੂੰ ਅੱਜ ਆਪਣੀ ਭਵਿੱਖਬਾਣੀ ਨਹੀਂ ਪਤਾ ਸੀ ਕਿ ਮੇਰੇ ਨਾਲ ਵੀ ਇਹ ਕਾਂਡ ਹੋਣਾ ਆ।
ਜੇ ਇਦਾਂ ਦਾ ਹੁੰਦਾ ਤੇ ਉਹਨੂੰ ਪਹਿਲੇ ਪਤਾ ਲੱਗ ਜਾਣਾ ਸੀ ਕਿ ਮੈਨੂੰ ਸਜ਼ਾ ਹੋਣੀ ਹੈ। ਉਹਨੂੰ ਪਤਾ ਲੱਗ ਇਹਦਾ ਕੁਝ ਨਹੀਂ, ਸਿਰਫ ਜਾਦੂ ਸੀਗਾ ਇਹਦੇ ਕੋਲ। ਜਾਦੂ ਕਲਕੱਤੇ ਸਿੱਖਿਆ, ਪਤਾ ਨਹੀਂ ਸ਼ਾਇਦ ਸਾਊਥ ਅਫਰੀਕਾ ਦਾ, ਸਾਊਥ ਅਫਰੀਕਾ ਦੇ ਨੇ ਜਾਦੂ ਸਿੱਖਿਆ।
ਉੱਥੋਂ ਹੀ ਸਿੱਖ ਕੇ ਆਇਆ। BIBLE ਤਾਂ ਇਹਨੇ ਪੜ੍ਹੀ ਨਹੀਂ ਮੈਨੂੰ ਲੱਗਦਾ। ਜੇ BIBLE ਪੜ੍ਹੀ ਹੁੰਦੀ, ਅੱਜ ਇਹਦੇ ਨਾਲ ਆਹ ਕੰਮ ਨਾ ਹੁੰਦਾ, ਨਾ ਇੱਥੇ ਤੱਕ ਇਹ ਪਹੁੰਚਦਾ। ਇੱਥੋਂ ਵਧੀਆ ਕੰਮ ਕਰਦਾ ਨਾ ਇਹ, ਵਧੀਆ ਸਾਫ਼ ਸੁਥਰਾ ਲੋਕਾਂ ਨਾਲ ਜੋੜਦਾ ਆਪਣੇ ਨਾਲ। ਅੱਜ ਲੋਕ ਬਹੁਤ ਸਾਰੇ ਇਹਦੇ ਨਾਲ ਤਾਇਨਾਤ ਨਾਲ ਆਏ ਸੀਗੇ ਤੇ ਉਹ ਅੱਜ ਰੋ ਰਹੇ ਸੀਗੇ। ਰੋ ਇਸ ਕਰਕੇ ਰਹੇ ਕਿ ਸਾਡਾ ਪਾਪਾ ਜੀ ਜੇਲ੍ਹ ਚਲਾ ਗਿਆ। ਯਾਰ ਇਹ ਸੋਚੋ ਕਿ ਬੰਦੇ ਨੂੰ 7 ਸਾਲ ਤੋਂ ਕੇਸ ਲੜਦਿਆਂ ਨੂੰ ਹੋ ਗਏ, ਉਹ ਜੇਲ੍ਹ ਜਾਣਾ ਹੀ ਸੀ। ਉਹਨੇ ਕੁੜੀ ਨਾਲ ਗਲਤ ਕੀਤਾ, ਕਿਸੇ ਧੀ ਭੈਣ ਨਾਲ, ਕੱਲ੍ਹ ਤੁਹਾਡੇ ਨਾਲ ਵੀ ਹੋਊਗਾ। ਚੰਗਾ ਕੀਤਾ ਤੁਹਾਡਾ, ਮਤਲਬ ਇਹ ਗੰਦ ਵੱਢ ਹੋ ਗਿਆ, ਝੂਠ ਸੀ ਜਿਹੜੀ ਉਹ ਬੰਦ ਵੱਢਿਆ ਗਿਆ।
ਲੱਗਦਾ ਵੀ ਇਹੋ ਜਿਹੇ ਲੋਕ ਜਿਹੜੇ ਆ ਇੱਕ ਧਰਮ ਤੌਰ ਤੇ ਵੀ ਜਿਹੜਾ ਆਪਣਾ ਆਪਣਾ ਨਾਮ ਵਰਤਦੇ ਨੇ, ਧਰਮ ਦੇ ਨਾਂ ਤੇ ਲੋਕਾਂ ਨੂੰ ਇਦਾਂ ਵਰਗਲਾਉਂਦੇ ਵੀ ਨੇ, ਆਪਣੇ ਵੱਸ 'ਚ ਵੀ ਕਰਦੇ ਨੇ, ਉਹਨਾਂ ਦੇ ਖਿਲਾਫ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ? ਕਿਵੇਂ ਤੁਸੀਂ ਜਿਹੜੀ ਹੈ ਪਹਿਲੀ ਤੋਂ ਕੀ ਡਿਮਾਂਡ ਹੈ, ਤੁਹਾਡੇ ਮਨ 'ਚ ਕੀ ਖੁਆਇਸ਼ ਹੋਈ, ਕਿੰਨੀ ਕੁ ਸਜ਼ਾ ਹੋਣੀ ਚਾਹੀਦੀ ਹੈ?
ਸਜ਼ਾ ਉਮਰ ਕੈਦ ਹੋਣੀ ਚਾਹੀਦੀ। ਮੈਂ ਤਾਂ ਕਹਿੰਦਾ ਜਿੱਦਣ ਉਮਰ ਕੈਦ ਹੋ ਗਈ, ਉਦਣ ਅਸੀਂ ਖੁਸ਼ ਹੋਵਾਂਗੇ। ਜਿਹੜੇ ਬਾਕੀ ਪੰਜ ਬੰਦੇ ਨੂੰ ਬਰੀ, ਅਸੀਂ ਬਰੀ ਨਹੀਂ ਕਹਿ ਸਕਦੇ, ਅਸੀਂ ਉਹਨਾਂ ਨੂੰ ਉੱਥੋਂ ਹਾਈ ਕੋਰਟ ਰਿਟ ਪਾਵਾਂਗੇ, ਉਹਨਾਂ ਨੂੰ ਵੀ ਸਜ਼ਾ ਦਵਾਵਾਂਗੇ। ਬਾਕੀ ਉਹ ਵੀ ਦੋ ਸਜ਼ਾ ਦੇ ਹੈਗੇ ਨੇ ਵੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਤੇ ਬਾਕੀ ਜਿਹੜਾ ਦੋ ਕੇਸ ਹੈ ਹੋਰ ਵੀ ਲੱਗਦਾ, ਉਹਨਾਂ ਦਾ ਵੀ ਜਿਹੜੀ ਸਜ਼ਾ ਮੂਹਰੇ ਪ੍ਰਧਾਨ ਹੈ, ਲੱਗਦਾ ਕਿ ਉਹਦੇ ਲਈ ਵੀ ਤੁਸੀਂ ਡਿਮਾਂਡ ਕਰਦੇ ਹੋ ਕਿ ਇਹਦੇ ਤੇ ਵੀ ਕੋਈ ਐਕਸ਼ਨ ਇਹਦੇ ਵਿੱਚ ਚੱਲਣਾ ਚਾਹੀਦਾ ਨਾਲ?
ਚੱਲਣਾ ਚਾਹੀਦਾ ਜੀ, ਉਹਨਾਂ ਤੇ ਵੀ ਚੱਲਣਾ ਚਾਹੀਦਾ ਐਕਸ਼ਨ ਜ਼ਰੂਰ ਚੱਲੇ। ਅਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਰੱਖਦੇ ਕਿ ਇਹਨਾਂ ਤੇ ਵੀ ਚੱਲਣਾ ਚਾਹੀਦਾ, ਇਹੀ ਕਹਿਣਾ ਚਾਹੁੰਦਾ ਮੈਂ।